ਹੈਲੋ ਐਵਰੀਵਨ, ਅੱਜ ਆਪਾਂ ਆਪਣੇ ਚੈਨਲ ਤੇ English Grammar ਦੇ ਟੌਪਿਕਸ ਦੀ ਵੀਡੀਓ ਪਾਉਣੀ ਸ਼ੁਰੂ ਕਰਾਂਗੇ। ਤਾਂ ਬਹੁਤ ਸਾਰੇ ਬੱਚੇ ਇਸ ਤਰ੍ਹਾਂ ਦੇ ਆ ਜਿਨ੍ਹਾਂ ਦੀ English Grammar ਦੀ ਸਮਝ ਜਿਹੜੀ ਹੈ ਘੱਟ ਹੈ, ਮਤਲਬ ਉਹਨਾਂ ਦੀ ਸਮਝ ਓਨੀ ਨਹੀਂ ਹੈ ਜਿੰਨੀ ਹੋਣੀ ਚਾਹੀਦੀ ਆ। ਔਰ ਬਹੁਤ ਸਾਰੇ ਆਮ ਲੋਕ ਇਸ ਤਰ੍ਹਾਂ ਦੇ ਆ ਜਿਨ੍ਹਾਂ ਨੂੰ ਆਪਣੇ ਕੰਮ ਧੰਦੇ ਵਾਸਤੇ ਜਾਂ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਇੰਗਲਿਸ਼ ਦੀ ਥੋੜ੍ਹੀ ਬਹੁਤੀ ਲੋੜ ਪੈਂਦੀ ਹੋਈ ਆ। ਔਰ ਬਹੁਤ ਸਾਰੇ ਬੱਚੇ ਇਸ ਤਰ੍ਹਾਂ ਦੇ ਵੀ ਆ ਜਿਹੜੇ ਕਿਸੇ ਨਾ ਕਿਸੇ ਸਰਕਾਰੀ ਨੌਕਰੀ ਵਾਸਤੇ ਕੋਈ ਨਾ ਕੋਈ ਕੰਪੀਟੀਟਿਵ ਟੈਸਟ ਦੀ ਤਿਆਰੀ ਕਰ ਰਹੇ ਆ, ਕਿਉਂਕਿ ਹਰੇਕ ਕੰਪੀਟੀਟਿਵ ਟੈਸਟ ਦੇ ਵਿੱਚ ਇੰਗਲਿਸ਼ ਹੁੰਦੀ ਆ, ਤਾਂ ਇਸੇ ਕਰਕੇ ਉਹਨਾਂ ਨੂੰ ਵੀ ਇੰਗਲਿਸ਼ ਦੀ ਲੋੜ ਪੈਂਦੀ ਹੋਈ ਆ। ਤਾਂ ਉਹ ਸਾਰੇ ਆਮ ਬੱਚੇ ਜਿਨ੍ਹਾਂ ਦੀ English Grammar ਦੀ ਸਮਝ ਘੱਟ ਹੈ, ਉਹ ਆਮ ਬੰਦੇ ਜਿਨ੍ਹਾਂ ਨੂੰ ਕੰਮ ਧੰਦੇ ਵਾਸਤੇ ਇੰਗਲਿਸ਼ ਦੀ ਥੋੜ੍ਹੀ ਬਹੁਤੀ ਲੋੜ ਹੈ, ਔਰ ਉਹ ਬੱਚੇ ਜਿਨ੍ਹਾਂ ਨੂੰ ਆਪਣੇ ਕੰਪੀਟੀਟਿਵ ਟੈਸਟ ਦੀ ਤਿਆਰੀ ਵਾਸਤੇ ਇੰਗਲਿਸ਼ ਦੀ ਲੋੜ ਹੈ, ਇਹ ਸਾਰੇ ਜਣੇ ਆਪਣੇ English Grammar ਵਾਲੇ ਚੈਨਲ ਤੋਂ ਫ਼ਾਇਦਾ ਲੈ ਸਕਦੇ ਆ। ਆਪਾਂ ਆਪਣੇ ਚੈਨਲ ਤੇ English Grammar ਦੇ ਟੌਪਿਕਸ ਨੂੰ ਸੀਰੀਜ਼ ਵਾਈਜ਼ ਹੀ ਡਿਸਕਸ ਕਰਿਆ ਕਰਾਂਗੇ। ਮਤਲਬ ਸਭ ਤੋਂ ਪਹਿਲੀ ਵੀਡੀਓ ਦੇ ਵਿੱਚ ਆਪਾਂ ਇੱਕ ਟੌਪਿਕ ਡਿਸਕਸ ਕਰਿਆ ਕਰਾਂਗੇ, ਉਸ ਤੋਂ ਅਗਲੀ ਵੀਡੀਓ ਦੇ ਵਿੱਚ ਉਹਦੀ ਪ੍ਰੈਕਟਿਸ ਕਰਿਆ ਕਰਾਂਗੇ। ਤਾਂ ਅਗਰ ਤੁਹਾਨੂੰ ਸਾਡਾ ਕੰਟੈਂਟ ਪਸੰਦ ਆਵੇ ਤਾਂ ਚੈਨਲ ਨੂੰ ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਿਓ। Thank you.